ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਕਿਆ ਇਹ ਤੁਹਾਡਾ ਇਨਕਲਾਬ ਹੈ? ਇਹਦਾ ਨਾਮ ਹੈ ਦਲਜੀਤ ਸਿੰਘ ਭਾਨਾ। ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਪਹਿਲਾਂ ਇਹਨੇ ਕਤਲ ਕੀਤਾ ਤਾਂ ਇਹ ਅੰਦਰ ਚਲੇ ਗਿਆ। ਇਹ ਜ਼ਮਾਨਤ ਲੈ ਕੇ ਆ ਗਿਆ। ਜ਼ਮਾਨਤ ਪਰ ਆਏ ਹੋਏ ਨੇ, ਦੋ ਕਤਲ ਦਾ ਹੋਰ ਦੋਸ਼ ਲੱਗਿਆ, ਦੋ ਕਤਲ ਹੋਰ ਹੋਏ, ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ। ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਨੂੰ ਪਰੋਲ ਤੇ ਲਿਆਂਦਾ ਹੈ ਪਰਸੋਂ। ਇਹ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਪੂਰੀ ਦਹਿਸ਼ਤਗਰਦੀ ਸਾਡੇ ਵੈਸਟ ਹਲਕੇ 'ਚ ਪਾ ਰਿਹਾ ਹੈ। ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ। ਸ਼ੀਤਲ ਦੇ ਘਰ ਦੇ ਆਲੇ ਦਾਲੇ ਫਿਰਦਾ ਪਾਇਆ ਗਿਆ ਹੈ। ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਆਹ ਰਾਜ ਲਿਆਉਣ ਵਾਸਤੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ। ਤੁਸੀਂ ਇਲੈਕਸ਼ਨ ਲੜਨਾ ਫੇਅਰ ਤਰੀਕੇ ਨਾਲ ਲੜ ਲਓ। ਤੁਸੀਂ ਪੈਸੇ ਵੀ ਵਰਤ ਰਹੇ ਆ, ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ, ਕੋਈ ਗੱਲ ਨਹੀਂ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ। ਤੁਸੀਂ ਧਮਕੀਆਂ ਪੁਲਿਸ ਵਾਲੀਆਂ ਤਾਂ ਹੋਰ ਮਨਜ਼ੂਰ, ਲੇਕਿਨ ਆਹ ਕਿਸ ਤਰ੍ਹਾਂ ਮਨਜ਼ੂਰ ਕਰ ਲਈਏ? ਤੁਸੀਂ ਕਿਆ ਸ਼ੀਤਲ ਅੰਗੁਰਾਲ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਐਲੀਗੇਸ਼ਨ ਲਗਾਤੇ ਉਹਨਾਂ ਨੂੰ ਮਰਾਉਣਾ ਚਾਹੁੰਦੇ ਹੋ? ਤੁਸੀਂ ਕਿਹਨੂੰ ਮਰਾਉਣਾ ਚਾਹੁੰਦੇ ਹੋ? ਕੀ ਤੇ ਤੁਸੀਂ ਕਿਹੜਾ ਕਿਹੜਾ ਬੂਥ ਕੈਪਚਰ ਕਰਾਉਣਾ ਚਾਹੁੰਦੇ ਹੋ? ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ, ਕੱਲ ਰਾਤ ਦਾ ਆਇਆ ਹੋਇਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ ਦਸ ਤਰੀਕ ਤੱਕ ਇਹਦੀ ਪਰੋਲ ਕੈਂਸਲ ਕਰਕੇ ਇਹਨੂੰ ਵਾਪਸ ਭੇਜਿਆ ਜਾਵੇ। ਉਸ ਤੋਂ ਬਾਅਦ ਉਹਨੇ ਭੇਜੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਏ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ, ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪਰੋਲ ਨਹੀਂ ਦਿੱਤੀ ਜਾ ਸਕਦੀ, ਕਾਨੂੰਨ 'ਚ ਲਿਖਿਆ। ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ, ਕਿਸ ਤਰ੍ਹਾਂ ਲਿਆਂਦਾ ਗਿਆ? ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਕਿਆ ਇਹ ਤੁਹਾਡਾ ਇਨਕਲਾਬ ਹੈ? ਇਹਦਾ ਨਾਮ ਹੈ ਦਲਜੀਤ ਸਿੰਘ ਭਾਨਾ। ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਪਹਿਲਾਂ ਇਹਨੇ ਕਤਲ ਕੀਤਾ ਤਾਂ ਇਹ ਅੰਦਰ ਚਲੇ ਗਿਆ। ਇਹ ਜ਼ਮਾਨਤ ਲੈ ਕੇ ਆ ਗਿਆ। ਜ਼ਮਾਨਤ ਪਰ ਆਏ ਹੋਏ ਨੇ, ਦੋ ਕਤਲ ਦਾ ਹੋਰ ਦੋਸ਼ ਲੱਗਿਆ, ਦੋ ਕਤਲ ਹੋਰ ਹੋਏ, ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ। ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਨੂੰ ਪਰੋਲ ਤੇ ਲਿਆਂਦਾ ਹੈ ਪਰਸੋਂ। ਇਹ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਪੂਰੀ ਦਹਿਸ਼ਤਗਰਦੀ ਸਾਡੇ ਵੈਸਟ ਹਲਕੇ 'ਚ ਪਾ ਰਿਹਾ ਹੈ। ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ। ਸ਼ੀਤਲ ਦੇ ਘਰ ਦੇ ਆਲੇ ਦਾਲੇ ਫਿਰਦਾ ਪਾਇਆ ਗਿਆ ਹੈ। ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਆਹ ਰਾਜ ਲਿਆਉਣ ਵਾਸਤੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ। ਤੁਸੀਂ ਇਲੈਕਸ਼ਨ ਲੜਨਾ ਫੇਅਰ ਤਰੀਕੇ ਨਾਲ ਲੜ ਲਓ। ਤੁਸੀਂ ਪੈਸੇ ਵੀ ਵਰਤ ਰਹੇ ਆ, ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ, ਕੋਈ ਗੱਲ ਨਹੀਂ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ। ਤੁਸੀਂ ਧਮਕੀਆਂ ਪੁਲਿਸ ਵਾਲੀਆਂ ਤਾਂ ਹੋਰ ਮਨਜ਼ੂਰ, ਲੇਕਿਨ ਆਹ ਕਿਸ ਤਰ੍ਹਾਂ ਮਨਜ਼ੂਰ ਕਰ ਲਈਏ? ਤੁਸੀਂ ਕਿਆ ਸ਼ੀਤਲ ਅੰਗੁਰਾਲ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਐਲੀਗੇਸ਼ਨ ਲਗਾਤੇ ਉਹਨਾਂ ਨੂੰ ਮਰਾਉਣਾ ਚਾਹੁੰਦੇ ਹੋ? ਤੁਸੀਂ ਕਿਹਨੂੰ ਮਰਾਉਣਾ ਚਾਹੁੰਦੇ ਹੋ? ਕੀ ਤੇ ਤੁਸੀਂ ਕਿਹੜਾ ਕਿਹੜਾ ਬੂਥ ਕੈਪਚਰ ਕਰਾਉਣਾ ਚਾਹੁੰਦੇ ਹੋ? ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ, ਕੱਲ ਰਾਤ ਦਾ ਆਇਆ ਹੋਇਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ ਦਸ ਤਰੀਕ ਤੱਕ ਇਹਦੀ ਪਰੋਲ ਕੈਂਸਲ ਕਰਕੇ ਇਹਨੂੰ ਵਾਪਸ ਭੇਜਿਆ ਜਾਵੇ। ਉਸ ਤੋਂ ਬਾਅਦ ਉਹਨੇ ਭੇਜੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਏ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ, ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪਰੋਲ ਨਹੀਂ ਦਿੱਤੀ ਜਾ ਸਕਦੀ, ਕਾਨੂੰਨ 'ਚ ਲਿਖਿਆ, ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ, ਕਿਸ ਤਰ੍ਹਾਂ ਲਿਆਂਦਾ ਗਿਆ? ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਕਿਆ ਇਹ ਤੁਹਾਡਾ ਇਨਕਲਾਬ ਹੈ? ਇਹਦਾ ਨਾਮ ਹੈ ਦਲਜੀਤ ਸਿੰਘ ਭਾਨਾ। ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਪਹਿਲਾਂ ਇਹਨੇ ਕਤਲ ਕੀਤਾ ਤਾਂ ਇਹ ਅੰਦਰ ਚਲੇ ਗਿਆ, ਇਹ ਜ਼ਮਾਨਤ ਲੈ ਕੇ ਆ ਗਿਆ। ਜ਼ਮਾਨਤ ਪਰ ਆਏ ਹੋਏ ਨੇ, ਦੋ ਕਤਲ ਦਾ ਹੋਰ ਦੋਸ਼ ਲੱਗਿਆ, ਦੋ ਕਤਲ ਹੋਰ ਹੋਏ, ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ। ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਨੂੰ ਪਰੋਲ ਤੇ ਲਿਆਂਦਾ ਹੈ ਪਰਸੋਂ। ਇਹ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਪੂਰੀ ਦਹਿਸ਼ਤਗਰਦੀ ਸਾਡੇ ਵੈਸਟ ਹਲਕੇ 'ਚ ਪਾ ਰਿਹਾ ਹੈ। ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ। ਸ਼ੀਤਲ ਦੇ ਘਰ ਦੇ ਆਲੇ ਦਾਲੇ ਫਿਰਦਾ ਪਾਇਆ ਗਿਆ ਹੈ। ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਆਹ ਰਾਜ ਲਿਆਉਣ ਵਾਸਤੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ, ਤੁਸੀਂ ਇਲੈਕਸ਼ਨ ਲੜਨਾ ਫੇਅਰ ਤਰੀਕੇ ਨਾਲ ਲੜ ਲਓ। ਤੁਸੀਂ ਪੈਸੇ ਵੀ ਵਰਤ ਰਹੇ ਆ, ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ, ਕੋਈ ਗੱਲ ਨਹੀਂ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ। ਤੁਸੀਂ ਧਮਕੀਆਂ ਪੁਲਿਸ ਵਾਲੀਆਂ ਤਾਂ ਹੋਰ ਮਨਜ਼ੂਰ, ਲੇਕਿਨ ਆਹ ਕਿਸ ਤਰ੍ਹਾਂ ਮਨਜ਼ੂਰ ਕਰ ਲਈਏ? ਤੁਸੀਂ ਕਿਆ ਸ਼ੀਤਲ ਅੰਗੁਰਾਲ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਐਲੀਗੇਸ਼ਨ ਲਗਾਤੇ ਉਹਨਾਂ ਨੂੰ ਮਰਾਉਣਾ ਚਾਹੁੰਦੇ ਹੋ? ਤੁਸੀਂ ਕਿਹਨੂੰ ਮਰਾਉਣਾ ਚਾਹੁੰਦੇ ਹੋ? ਕੀ ਤੇ ਤੁਸੀਂ ਕਿਹੜਾ ਕਿਹੜਾ ਬੂਥ ਕੈਪਚਰ ਕਰਾਉਣਾ ਚਾਹੁੰਦੇ ਹੋ? ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ, ਕੱਲ ਰਾਤ ਦਾ ਆਇਆ ਹੋਇਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ ਦਸ ਤਰੀਕ ਤੱਕ ਇਹਦੀ ਪਰੋਲ ਕੈਂਸਲ ਕਰਕੇ ਇਹਨੂੰ ਵਾਪਸ ਭੇਜਿਆ ਜਾਵੇ, ਉਸ ਤੋਂ ਬਾਅਦ ਉਹਨੇ ਭੇਜੇ ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਏ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ, ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪਰੋਲ ਨਹੀਂ ਦਿੱਤੀ ਜਾ ਸਕਦੀ, ਕਾਨੂੰਨ 'ਚ ਲਿਖਿਆ, ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ, ਕਿਸ ਤਰ੍ਹਾਂ ਲਿਆਂਦਾ ਗਿਆ? ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ।